ਬਾਈ ਆਹ ਦੇਖ ਲਓ ਅੱਜ ਦਾ ਖਨੌਰੀ ਦਾ ਹਾਲ, ਦੇਖ ਲਓ ਟਰੈਕਟਰ, ਅਰਜਨ ਟਰੈਕਟਰ ਵਰਗੇ ਬਿਲਕੁਲ ਨਵੇਂ ਟਰੈਕਟਰ ਦਾ ਹਾਲ ਦੇਖ ਲਓ ਕੀ ਹੈ। ਅਜੇ ਦੇਖਦੇ ਚਲੋ, ਅੱਗੇ ਦਿਖਾਉਣਾ ਕਿ ਅੱਗੇ ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਰਿਆ। ਜਿਹਨੇ ਵੀ ਦੇਖਿਆ ਹਰ ਇੱਕ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਦੋਸਤੋ, ਆਹ ਵੀ ਟਰੈਕਟਰ ਦੇਖ ਲਓ, ਕਿਉਂਕਿ ਟਰੈਕਟਰ ਕਿਹਾ ਜਾਂਦਾ ਕਿ ਕਿਸਾਨ ਦਾ ਪੁੱਤਾਂ ਵਰਗਾ ਹੁੰਦਾ, ਕਿਸਾਨ ਆਪਣੇ ਟਰੈਕਟਰ ਨੂੰ ਜਾਨ ਤੋਂ ਵੱਧ ਪਿਆਰ ਕਰਦਾ, ਪਰ ਤੁਸੀਂ ਹਾਲ ਦੇਖ ਲਓ ਕੀ ਕਰਤਾ। ਇਹ ਕੱਲ ਸ਼ਾਮ ਨੂੰ ਹੋਇਆ ਬਾਈ ਸਾਰਾ ਕੁਝ। ਬਾਈ ਸਮਝ ਇਹ ਨਹੀਂ ਆਉਂਦੀ, ਅਗਰ ਗੁੱਸਾ ਜਿਹੜਾ ਕਿਸਾਨਾਂ ਨਾਲ ਆ, ਇਸ ਮਸ਼ੀਨਰੀ ਨਾਲ ਕਿਸੇ ਦਾ ਕੀ ਗੁੱਸਾ ਹੋ ਸਕਦਾ। ਸਵਰਾਜ ਦੇਖ ਲਓ ਤੁਸੀਂ, ਸਵਰਾਜ ਦਾ ਹਾਲ ਦੇਖ ਲਓ, ਸਵਰਾਜ 855 ਦਾ ਹਾਲ ਦੇਖ ਲਓ। ਸਲੈਂਸਰ ਤੋੜ ਤੇ ਬਾਈ, ਨਾਲ ਹੀ ਨਾਲ ਬੈਟਰੀਆਂ ਵੀ ਲੈ ਗਏ, ਬੈਟਰੀ ਵੀ ਨਹੀਂ ਹੈਗੀ। ਲਾਈਟਾਂ ਦਾ ਹਾਲ ਦੇਖ ਲਓ ਤੁਸੀਂ, ਬਿਲਕੁਲ ਦੇਖੋ ਲਾਈਟਾਂ ਦਾ ਕੀ ਹਾਲ ਕਰਤਾ। ਬਿਲਕੁਲ ਨਵਾਂ ਟਰੈਕਟਰ ਹੈ ਬਾਈ, ਨਵਾਂ ਨਕੋਰ ਟਰੈਕਟਰ ਹੈ। ਮਸ਼ੀਨਰੀ ਨਾਲ ਕਿਸੇ ਦੀ ਦੁਸ਼ਮਣੀ ਕੀ ਹੈ ਯਾਰ, ਅਗਰ ਹੋਊਗੀ ਤਾਂ ਬੰਦੇ ਨਾਲ। ਦੇਖ ਲਓ ਖੰਡ ਪਾਈ ਗਈ ਹੈ, ਚੀਨੀ ਪਾਈ ਗਈ ਹੈ ਬਾਈ ਇੰਜਣ ਦੇ ਵਿੱਚ, ਇੰਜਣ ਖੋਲ ਕੇ ਚੀਨੀ ਪਾਤੀ ਵਿੱਚ। ਆਹ ਕੀ ਪਾਇਆ ਹੋਇਆ ਯਾਰ ਵਿੱਚ ਇਹਦੇ? ਖੰਡ ਪਾਈ ਹੈ, ਕੀ ਹੈ ਇਹ? ਖੰਡ ਆ ਯਾਰ, ਖੰਡ ਪਾਈ ਹੋਈ ਆ। ਹਾਂ, ਖੰਡ ਪਾਈ ਹੋਈ ਆ, ਦੇਖ ਆ ਇਹਦੇ ਵਿੱਚ ਖੰਡ ਪਾਈ ਹੋਈ ਆ। ਅਣਜਾਣ ਬੰਦੇ ਨਹੀਂ ਸਾਰੇ ਉਹੀ ਨੇ।
ਸਟਾਰਟ ਕਰਨ ਤੋਂ ਪਹਿਲਾਂ ਇਹ ਵੀ ਦੇਖਣਾ ਪੜਾ ਵੀ ਖੰਡ ਚ ਵੀ।
ਹਾਂ ਹਾਂ ਹਾਂ, ਖੰਡ ਗਈ ਹੋਊ ਵਿੱਚ। ਤੇ ਹੋਰ ਕਿਹੜੇ ਨੇ? ਇੱਕ ਆਹ ਦੇਖ ਲਾ, ਆਹ ਦੇਖ, ਮੈਂ ਆਹ ਮੈਸੀ ਦਾ ਹਾਲ ਦੇਖ ਲਾ ਬਾਈ। ਆਹ ਦੇਖ ਸਾਨੂੰ ਨਵਾਂ ਟਰੈਕਟਰ ਯਾਰ। ਬਾਈ ਆਹ ਦੇਖ ਲਓ ਮੈਸੀ ਟਰੈਕਟਰ ਹੈ, ਬਿਲਕੁਲ ਨਵਾਂ ਟਰੈਕਟਰ ਸੀ। ਦੇਖ ਲਓ ਯਾਰ ਕੀ ਹਾਲ ਕਰਤਾ ਬਾਈ ਇਹਦਾ। ਦੇਖ ਲਓ ਕੰਚੇ ਕੰਚ ਮੀਟਰ ਤੋੜ ਤੇ ਦੇਖ ਰਹੇ ਹੋ ਤੁਸੀਂ, ਬਿਲਕੁਲ ਜਾਨ ਤੋਂ ਵੱਧ ਪਿਆਰਾ ਸੀ ਟਰੈਕਟਰ ਬਾਈ ਨੂੰ ਇਹ। ਟਾਇਰਾਂ ਦਾ ਹਾਲ ਦੇਖ ਲਓ ਯਾਰ, ਸੂਏ ਮਾਰੇ ਹੋਏ ਨੇ, ਸੱਬਲਾਂ ਮਾਰੀਆਂ ਹੋਈਆਂ ਨੇ, ਪਤਾ ਨਹੀਂ ਯਾਰ ਕੀ ਕੁਝ ਵਿੱਚ ਕਰਿਆ ਹੈ ਨਾ। ਹਰੇਕ ਸਾਈਡ ਦੇ ਉੱਪਰ ਬਾਈ ਨੁਕਸਾਨ ਕਰਿਆ ਗਿਆ। ਤੇ ਨਾਲ ਅੱਗੇ ਤੁਸੀਂ ਆਹ ਟਰੈਕਟਰ ਦਾ ਹਾਲ ਦੇਖ ਲਓ, ਇਹਦੇ ਤੁਸੀਂ ਦੇਖ ਲਓ ਟਾਇਰਾਂ ਵੱਲ ਦੇਖੋ ਪਹਿਲਾਂ ਤੁਸੀਂ, ਟਾਇਰਾਂ ਦੇ ਕੀ ਹਾਲਾਤ ਨੇ ਹਨਾ। ਲਾਈਟਾਂ ਦੇਖ ਲਓ, ਦੇਖ ਲਓ ਬਾਈ ਇਹ ਟਰੈਕਟਰ ਦਾ ਹਾਲ ਤੁਸੀਂ ਚੰਗੀ ਤਰ੍ਹਾਂ ਧਿਆਨ ਨਾਲ ਦੇਖੋ, ਤਾਰਾਂ ਵੀ ਬਾਹਰ ਕੱਢਦੀਆਂ ਖਿੱਚ ਖਿੱਚ ਕੇ। ਕਿਸੇ ਵੀ ਸਾਈਡ ਤੋਂ ਦੇਖ ਲਓ, ਕਿਸੇ ਵੀ ਸਾਈਡ ਤੋਂ ਨਿਗਾਹ ਮਾਰ ਲਓ, ਜਾਂ ਤਾਂ ਤਾਰਾਂ ਨਿਕਲੀਆਂ ਹੋਈਆਂ ਨੇ, ਮੀਟਰ ਨੇ ਜਿਹੜੇ ਉਹ ਭੰਨੇ ਹੋਏ ਨੇ, ਟਾਇਰਾਂ ਦਾ ਨੁਕਸਾਨ ਹੈ। ਥੱਲੇ ਮਿੱਟੀ ਮੁੱਟੀ ਪਾ ਕੇ ਤੇਲ ਦੇ ਉੱਪਰ ਲੋਕਾਂ ਨੇ ਚਲੋ ਇਹਨੂੰ ਮਾੜਾ ਮੋਟਾ ਸੈੱਟ ਕਰਿਆ, ਪਰ ਹੁਣ ਇਹ ਤੁਰਨ ਯੋਗ ਤਾਂ ਹੈ ਨਹੀਂ, ਮਿਸਤਰੀ ਬੁਲਾਉਣੇ ਪੈਣਗੇ। ਮਿਸਤਰੀ ਬੁਲਾ ਕੇ ਫਿਰ ਇਹਨਾਂ ਦੇ ਵਿੱਚ ਦੇਖਿਆ ਜਾਊਗਾ ਕਿ ਆਖਰ ਕੀ ਕੀ ਹੋਇਆ, ਕਿੱਥੇ ਕਿੱਥੇ ਨੁਕਸਾਨ ਕੀਤਾ। ਇੱਕ ਆਹ ਦੇਖ ਲਓ ਸਵਰਾਜ 855 ਬਾਈ, ਇਹਦਾ ਵੀ ਇਹੀ ਹਾਲ ਆ, ਉਹੀ ਨੁਕਸਾਨ ਇਹਦੇ ਵਿੱਚ ਵੀ। ਇਹਦਾ ਤਾਂ ਸਟੀਅਰਿੰਗ ਆ ਜਿਹੜਾ, ਸਟੀਅਰਿੰਗ ਵੀ ਲੈ ਕੇ ਖਿੱਚ ਕੇ ਨਾਲ ਕੱਢ ਕੇ ਜਾਂ ਕਿਤੇ ਖੇਤਾਂ ਖੂਤਾਂ ਸੁੱਟਤਾ। ਟਾਇਰ ਦੇਖ ਲਓ ਤੁਸੀਂ, ਟਾਇਰਾਂ ਦੇ ਹਾਲਾਤ ਦੇਖ ਲਓ ਹੈ ਨਾ। ਤੇ ਸਾਹਮਣੇ ਭਗਤ ਸਿੰਘ ਦੀ ਆ ਫੋਟੋ ਦੇਖ ਲਓ, ਫੋਟੋ ਦੇ ਨਾਲ ਦੇਖ ਲਓ ਸਪੀਕਰ ਦਾ ਹਾਲ ਦੇਖ ਲਓ ਕੀ ਹੋਇਆ। ਤੇ ਮੀਟਰ ਨੇ ਸਟੀਅਰਿੰਗ ਦੇਖ ਲਓ, ਸਟੀਅਰਿੰਗ ਹੈ ਨਹੀਂ। ਬਹੁਤ ਟਰੈਕਟਰਾਂ ਦਾ ਇਹੀ ਹਾਲ ਹੈ ਕਿ ਸਟੀਅਰਿੰਗ ਨਹੀਂ ਹੈਗਾ, ਮੀਟਰ ਨੇ ਮੀਟਰ ਟੁੱਟੇ ਹੋਏ ਨੇ। ਬਹੁਤ ਸਾਰੇ ਟਰੈਕਟਰਾਂ ਦਾ ਇਹੀ ਹਾਲ ਹੈ। ਦੇਖੋ ਆਹ ਚੱਕਿਆ ਹੋਇਆ ਇਹਦਾ ਬੋਰਨਟ ਜਿਹਾ ਵੀ ਚੱਕਿਆ ਹੋਇਆ ਇਹਦਾ, ਕਿਹੜੀ ਲਾਈਟਾਂ ਤੋੜੀਆਂ ਨੇ ਬੋਰਨਟ ਦੇ ਵਿੱਚ, ਇੰਜਣ ਦੇ ਵਿੱਚ ਇਹਦੇ ਪਾਈ ਗਈ ਹੈ ਚੀਨੀ ਚੂਨੀ ਜਾਣੀ ਕਿ ਹੈ ਨਾ। ਤੇ ਬੈਟਰੀ ਦੇਖ ਲਓ, ਬੈਟਰੀ ਵੀ ਨਹੀਂ ਹੈਗੀ ਨਾਲ, ਬੈਟਰੀਆਂ ਵੀ ਗਾਇਬ ਨੇ। ਯਾਰ ਹੋ ਕੀ ਰਿਹਾ, ਸਮਝ ਨਹੀਂ ਆਉਂਦਾ ਕੁਛ ਕਿ ਆਖਰ ਕਿਸ ਤਰ੍ਹਾਂ ਦੀ ਜਿਹੜੇ ਹਾਲਾਤ ਨੇ ਯਾਰ, ਕੀ ਕੀ ਹੋ ਰਿਹਾ। ਦੇਖ ਲਓ ਸਪੀਕਰਾਂ ਦੇ, ਇੱਧਰਲੇ ਸਪੀਕਰ ਦਾ ਹਾਲ ਦੇਖ ਲਓ। ਅਜੇ ਤਾਂ ਕੁਝ ਵੀ ਨਹੀਂ ਹੈਗਾ ਬਾਈ, ਅੱਗੇ ਅੱਗੇ ਚੱਲੋ, ਅੱਗੇ ਦਿਖਾਉਂਦੇ ਆ। ਕੋਈ ਵੀ ਪਾਰਟ ਨਹੀਂ ਬਚਿਆ ਟਰੈਕਟਰਾਂ ਦਾ ਐਸਾ ਜਿੱਥੇ ਰੀਜਨਲ ਆਈ ਹੋਵੇ ਉਹਨਾਂ ਨੇ ਕਿ ਨੁਕਸਾਨ ਕਰਨਾ ਵੱਧ ਤੋਂ ਵੱਧ। ਆਹ ਦੇਖ ਲਓ ਤੁਸੀਂ ਮਹਿੰਦਰਾ ਦੇਖ ਲਓ ਬਾਈ, ਇਹਦੇ ਟਾਇਰਾਂ ਦਾ ਤਾਂ ਹੈਗੀ ਆ, ਟਾਇਰਾਂ ਤੇ ਲਾਈਟਾਂ ਮੀਟਰ ਇਹਨਾਂ ਦਾ ਤਾਂ ਨੁਕਸਾਨ ਹੈਗੀ ਹੈਗਾ ਯਾਰ। ਇਹ ਤਾਂ ਚੱਲ ਬੰਦਾ ਉੱਪਰੋਂ ਠੀਕ ਕਰ ਲੈਂਦਾ, ਪਰ ਕਿਹੜਾ ਵਿਚਲਾ ਨੁਕਸਾਨ ਆ ਨਾ ਵੀ ਚੀਨੀ ਚੂਨੀ ਵਾਲਾ ਬਾਈ ਯਾਰ, ਇਹ ਬਹੁਤ ਮਾੜੀ ਗੱਲ ਆ ਯਾਰ। ਇਸ ਤੋਂ ਬਾਅਦ ਅੱਗੇ ਗਏ ਜਦੋਂ ਆਪਾਂ ਅੱਗੇ ਦੇਖਦੇ ਹਾਂ, ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਦੇਖੀ ਚੱਲੋ ਤੁਸੀਂ ਕਿ ਅੱਗੇ ਦੇ ਹਾਲਾਤ ਕੀ ਨੇ ਹੈ ਨਾ। ਤੇ ਆਹ ਟਰੈਕਟਰ ਦੇਖੋ ਇੱਕ, ਇਹ ਟਰੈਕਟਰ ਤੇ ਤੁਸੀਂ ਗੌਰ ਕਰਿਓ, ਨਿਗਾਹ ਮਾਰੋ ਤੁਸੀਂ ਸਾਰਾ ਵਾਰੀ ਵਾਰੀ ਕਰਕੇ ਦੇਖੀ ਚੱਲੋ, ਇੱਕ ਤੋਂ ਬਾਅਦ ਇੱਕ ਜਿਹੜੇ ਟਰੈਕਟਰ ਨੇ ਸਾਰੇ ਤੁਹਾਨੂੰ ਦਿਖਾ ਦਿੰਦੇ ਆ। ਤੇ ਆਹ ਟਰੈਕਟਰ ਦੇਖ ਲਓ ਚੱਕਿਆ ਹੋਇਆ, ਇਹਦੇ ਵਿੱਚ ਚੀਨੀ ਆ ਜਿਹੜੀ ਹੈ ਨਾ, ਤੁਸੀਂ ਦੇਖ ਰਹੇ ਹੋ ਚੀਨੀ ਪਾਈ ਹੋਈ ਆ। ਦੇਖ ਲਓ ਬਾਈ, ਕੋਈ ਪਾਰਟ ਦੇਖ ਲਓ ਇਹਦਾ, ਕੋਈ ਵੀ ਪੁਰਜਾ ਜਿੱਥੇ ਵੀ ਤੁਹਾਡੀ ਨਿਗਾਹ ਵੱਜਦੀ ਆ, ਜਿਹੜਾ ਐਵੇਂ ਲੱਗਿਆ ਵੀ ਇਹ ਟੁੱਟ ਸਕਦਾ ਤਾਂ ਉਸ ਨੂੰ ਨੁਕਸਾਨ ਜ਼ਰੂਰ ਪਹੁੰਚਾਇਆ ਗਿਆ। ਬੈਟਰੀ ਦੇਖ ਲਓ ਇਹਦੀ ਵੀ ਬੈਟਰੀ, ਤੁਹਾਨੂੰ ਕਿੰਨੇ ਟਰੈਕਟਰਾਂ ਦੀ ਬੈਟਰੀ ਦਿਖਾ ਦੀ ਕਿ ਬੈਟਰੀ ਗਾਇਬ ਆ, ਬੈਟਰੀ ਹੈ ਨਹੀਂ ਹੈ ਨਾ, ਤੇ ਵੀ ਸਟਾਰਟ ਨਾ ਹੋਣ ਯਾਰ ਬੈਟਰੀ ਤੋਂ ਮਤਲਬ ਬਿਨਾਂ, ਇਹ ਤੁਸੀਂ ਸਮਝ ਸਕਦੇ ਹੋ ਹੈ ਨਾ। ਤੇ ਆਹ ਦੇਖ ਲਓ ਇੱਥੇ ਭਾਰਤੀ ਕਿਸਾਨ ਯੂਨੀਅਨ ਇਹ ਆਪਣਾ ਸਿੱਧੂਪੁਰ ਵਾਲਿਆਂ ਦੀ ਗੱਡੀ ਆ, ਇਹ ਅੱਗੇ ਹੁੰਦੀ ਆ ਇਹ ਕਾਫਲੇ 'ਚ, ਇਹਦੇ ਉੱਪਰ ਇੱਕ ਤਰ੍ਹਾਂ ਦੀ ਸਟੇਜ ਕਹਿ ਸਕਦੇ ਹਾਂ ਕਿ ਲਾਈ ਹੁੰਦੀ ਆ। ਪਿਕਅਪ ਗੱਡੀ ਆ ਬਾਈ ਤਿਆਰ ਕਰਾਈ ਹੋਈ, ਤੁਸੀਂ ਦੇਖ ਲਓ ਯਾਰ। ਇਹ ਗੱਡੀ ਨੇ ਇਸ ਧਰਨੇ ਦੇ ਵਿੱਚ ਬਹੁਤ ਜ਼ਿਆਦਾ ਕੰਮ ਦਿੱਤਾ ਵਿਚਾਰੀ, ਪਹਿਲੇ ਦਿਨ ਤੋਂ ਇਸ ਗੱਡੀ ਦੇ ਉੱਪਰ ਹੀ ਸਟੇਜ ਲਾਈ ਜਾਂਦੀ ਆ। ਤੇ ਇਹ ਵੀ ਕਿਸੇ ਗਰੀਬ ਬੰਦੇ ਦੀ ਗੱਡੀ ਸੀ ਯਾਰ, ਦੇਖ ਲਓ ਗੱਡੀ ਦਾ ਵੀ। ਹਾਂ ਆਹ ਬਾਈ ਯਾਰ ਬਹੁਤ ਵਿਚਾਰਾ ਇਹਨੇ ਭਾਵੁਕ ਹੋ ਗਿਆ। ਮੈਂ ਅਰਜਨ ਕਿਹੜਾ ਇਹ ਖੜਿਆ ਸਾਹਮਣੇ ਮਹਿੰਦਰਾ ਦੇਖ ਰਹੇ ਹੋ ਤੁਸੀਂ। ਤੇ ਬਾਈ ਕਹਿੰਦਾ ਯਾਰ 10-12 ਲੱਖ ਰੁਪਏ ਦੀ ਐਸੀ ਤੈਸੀ ਕਰਤੀ। ਦੇਖ ਲਓ ਤੁਸੀਂ ਯਾਰ ਹੈ ਨਾ, ਲਾਈਟਾਂ ਦੇਖ ਲਓ ਯਾਰ, ਨਵਾਂ ਕਿਹੜੀ ਚੀਜ਼ ਨਵੀਂ ਸੀ ਨਾ, ਉਹ ਥੋੜੀ ਜਿਹੀ ਜ਼ਿਆਦਾ ਰੀਝ ਲਾ ਕੇ ਉਹਨੂੰ ਮਤਲਬ ਨੁਕਸਾਨ ਪਹੁੰਚਾਇਆ ਕਿਹੜੇ ਨਵੇਂ ਸੀ। ਆਹ ਦੇਖ ਲਓ ਤੁਸੀਂ ਯਾਰ, ਇਹਦੇ ਹਾਲਾਤ ਦੇਖ ਲਓ ਤੁਸੀਂ ਯਾਰ ਕਿਸ ਤਰ੍ਹਾਂ ਦੇ ਕਰਤੇ, ਪੈਪ ਪੱਟ ਬਾਈ ਯਾਰ, ਬੁਰੇ ਹਾਲ ਹੈ ਨਾ। ਤੇ ਹੋਰ ਵੀ ਦੇਖ ਲਓ ਤੁਸੀਂ, ਕਿੱਥੇ ਵੀ ਤੁਹਾਡਾ ਦੇਖ ਰਹੇ ਹੋ ਤੁਸੀਂ ਮੀਟਰ ਮੂਟਰ ਦੇਖ ਲਓ ਤੁਸੀਂ, ਆਹ ਦੇਖ ਲਓ। ਨਹੀਂ ਤਾਂ ਯਾਰ ਜੱਟ ਆਪਦੇ ਟਰੈਕਟਰ ਨੂੰ ਨਾ, ਕਿਸਾਨ ਆਪਦੇ ਟਰੈਕਟਰ ਨੂੰ ਇੰਨਾ ਸਾਫ਼ ਸੁਥਰਾ ਰੱਖਦਾ, ਹੱਥ ਨਹੀਂ ਲਾਉਣ ਦਿੰਦਾ, ਘਰੀਟ ਨਹੀਂ ਵੱਜਣ ਦਿੰਦਾ ਬਾਈ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ,
ਪਤੀ ਪਤਨੀ ਚ ਝਗੜਾ, ਖੋਇਆ ਪਿਆਰ ਵਾਪਸ ਪਾਉਣਾ,
ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਸਮਰਾਟ ਜੀ, 82848 41717।